ਅੱਜ ਵਿਧਾਨ ਸਭਾ ਹਲਕਾ ਦੇ ਤਕਰੀਬਨ 17 ਪਿੰਡਾਂ ਨੂੰ 1 ਕਰੋੜ ਤੇ 5 ਲੱਖ ਦੀ ਗ੍ਰਾਂਟ ਜਿਹੜੀ ਆ ਉਹਦੇ ਸੈਂਕਸ਼ਨ ਲੈਟਰ ਜਿਹੜੇ ਆ ਉਹ ਜਾਰੀ ਕੀਤੇ ਗਏ ਆ ਸੋ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਨੇ ਭਗਵਨ ਸਿੰਘ ਦੀ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਆ ਨਿਰਵਿਘਨ ਵਿਕਾਸ ਦੇ ਕੰਮ ਚੱਲ ਰਹੇ ਨੇ ਔਰ ਇਹਦੇ ਤੋਂ ਇਲਾਵਾ ਵੀ ਜਿਹੜਿਆ ਵਾ ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਰੰਗੜਾ ਪੰਜਾਬ ਸਕੀਮ ਦੇ ਤਹਿਤ ਆ ਰਹੀਆਂ ਨੇ ਸੋ ਫੰਡਾਂ ਦੀ ਜਿਹੜੀ ਆ ਉਹ ਕੋਈ ਕਮੀ ਨਹੀਂ ਔਣ ਦਿੱਤੀ ਜਾਊਗੀ ਇਹਦੇ ਤੋਂ ਇਲਾਵਾ ਵੀ 30 ਖੇਡ ਮੈਦਾਨ ਜਿਹੜੇ ਆ ਸਟੇਡੀਅਮ ਜਿਨ੍ਹਾਂ ਨੂੰ ਅਸੀਂ ਕਹਿ ਦਨੇ ਆ ਉਹ ਵੀ ਸਾਡੇ ਕਾਦੀਆਂ ਹਲਕੇ ਜਿਹੜੇ ਆ ਮਜੂਰ ਹੋਏ ਆ ਉਹਨਾਂ ਦਾ ਵੀ ਜਿਹੜਾ ਵਾ ਖੇਤੀ ਕੰਮ ਜਿਹੜਾ ਵਾ ਕੋਈ ਸ਼ੁਰੂ ਕੀਤਾ ਜਾਊਗਾ ਇਹਦੇ ਨਾਲ ਨਾਲ ਜਿਹੜੇ ਪੀ ਡਬਲਯੂ ਡੀ ਦੀਆਂ ਰਿਪੇਅਰ ਦੇ ਕੰਮ ਆ ਉਹ ਵੀ ਤਕਰੀਬਨ 35 ਕਰੋੜ ਰੁਪਏ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਜਿਹੜਾ ਵਾ ਸਾਡੀਆਂ ਜਿਹੜੀਆਂ ਤਿੰਨ ਮਾਰਕੀਟ ਕਮੇਟੀ ਆ ਜਦੀਆਂ ਸੜਕਾਂ ਆ ਜਾਂਦੀਆਂ ਨੇ ਕਾਨੂੰ ਆਣ ਤਾਰੀਵਾਲ ਤੇ ਕਾਦੀਆਂ ਦੇ ਅੰਦਰ ਉਹ ਵੀ ਜਿਹੜੇ ਕੰਮ ਜਿਹੜੇ ਆ ਉਹ ਆਉਣ ਵਾਲੇ ਸਮੇਂ ਵਿੱਚ ਕੁਝ ਸਟਾਰਟ ਹੋ ਗਏ ਨੇ ਚੱਲ ਰਹੇ ਆ ਕੁਝ ਆਉਣ ਵਾਲੇ ਸਮੇਂ ਵਿੱਚ ਜਿਹੜੇ ਫੈਂਕਸ਼ਨ ਹੋ ਕੇ ਜਿਹੜੇ ਆ ਉਹ ਕਿੱਥੇ ਜਾਣਗੇ ਔਰ ਇਸੇ ਤਰ੍ਹਾਂ ਹੀ ਤਾਰੀਵਾਲ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਸੀਗਾ ਉਹ ਵੀ ਟੈਂਡਰਿੰਗ ਤੇ ਲਈ ਜਿਹੜਾ ਵਾ ਟੈਕਨੀਕਲ ਅਪਰੂਵਲ ਦੇ ਲਈ ਚਲਾ ਗਿਆ ਔਰ ਉਹਦਾ ਵੀ ਟੈਂਡਰ ਜਿਹੜਾ ਵਾ ਨੇੜ ਕੋਇਕ ਚ ਲਾ ਕੇ ਤੇ ਤਾਰੀਵਾਲ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਆ ਤਕਰੀਬਨ 25 ਕਰੋੜ ਰੁਪਏ ਦੀ ਲਾਗਤ ਦਾ ਬੋਲਵਾ ਉਹ ਵੀ ਜਿਹੜਾ ਵਾ ਜਿਹੜਾ ਸ਼ੁਰੂ ਜਿਹੜਾ ਵਾ ਉਹ ਕੀਤਾ ਜਾ ਬਹੁਤ ਬਹੁਤ ਤਾਂ